ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੇਰੇ মিডিਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਦੀ ਇਸ ਬਹੁਤ ਹੀ ਇੱਕ ਇੰਪੋਰਟੈਂਟ ਪ੍ਰੈਸ ਬਰੀਫਿੰਗ ਦੇ ਵਿੱਚ ਤੁਸੀਂ ਸਾਰੇ ਪਹੁੰਚੇ ਹੋ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਮੇਰੇ ਕੁਲੀਗ ਗੋਲਡੀ ਕੰਬੋਜੀ ਐਮ ਐਲ ਏ ਜਲਾਲਾਬਾਦ ਔਰ ਸਾਡੇ ਬੀ ਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਮਲਕੀਤ ਸਿੰਘ ਜੀ ਥਨ ਸਾਹਿਬ ਉਹ ਨਾਲ ਹਾਜ਼ਰ ਨੇ ਅੱਜ ਦੀ ਇਸ ਪ੍ਰੈਸ ਬਰੀਫਿੰਗ ਦੇ ਵਿੱਚ ਅੱਜ ਦਾ ਜੋ ਮਕਸਦ ਹੈ ਉਹ ਜੋ ਪਿਛਲੇ ਲੰਬੇ ਸਮੇਂ ਤੋਂ ਕੰਬੋਜ ਭਾਈਚਾਰੇ ਦੀਆਂ ਮੰਗਾਂ ਪੈਂਡਿੰਗ ਪਈਆਂ ਸੀਗੀਆਂ ਪਿਛਲੀਆਂ ਸਰਕਾਰਾਂ ਦੇ ਸਮੇਂ ਤੋਂ ਚੱਲੀਆਂ ਆ ਰਹੀਆਂ ਸੀਗੀਆਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ ਇਹ ਜਿਵੇਂ ਕਿ ਸਮੁੱਚੀ ਦੁਨੀਆ ਨੂੰ ਪਤਾ ਹੈ ਕਿ ਅੱਜ ਜਿਸ ਆਜ਼ਾਦੀ ਵਾਲੇ ਮਾਹੌਲ ਦਾ ਆਨੰਦ ਆਪਾਂ ਸਾਰੇ ਉਠਾ ਰਹੇ ਹਾਂ ਇਹਦੇ 'ਚ ਸਾਡੇ ਮਹਾਨ ਸ਼ਹੀਦਾਂ ਦਾ ਸੁਤੰਤਰਤਾ ਸੰਗਰਾਮੀਆ ਯੋਧਿਆਂ ਦੇ ਬਲੀਦਾਨ ਦੀਆਂ ਬਹੁਤ ਵੱਡੀਆਂ ਔਰ ਵੱਡਮੁਲੀਆ ਕਹਾਣੀਆਂ ਨੇ ਜਿਹੜੀਆਂ ਉਹ ਅੰਕਿਤ ਨੇ ਜਿਹਦੇ ਵਿੱਚੋਂ ਇੱਕ ਸਿਰਮੌਰ ਮੈਂ ਸਮਝਦਾ ਕਿ ਮੂਰਲੀ ਕਤਾਰ ਵਾਲੇ ਸ਼ਹੀਦਾਂ ਦੇ ਵਿੱਚੋਂ ਆਜ਼ਾਦੀ ਦੇ ਕੁਲਾਟੀਆਂ ਵਿੱਚੋਂ ਯੋਧਿਆਂ ਵਿੱਚੋਂ ਸਰਦਾਰ ਉਦਮ ਸਿੰਘ ਜੀ ਸੁਨਾਮ ਉਹਨਾਂ ਦਾ ਨਾਮ ਆਉਂਦਾ ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦਾ ਸਾਕਾ ਜੋ ਕਿ 1919 ਦੇ ਵਿੱਚ ਹੋਇਆ ਸੀਗਾ 21 ਸਾਲ ਬਾਅਦ ਲੰਡਨ ਦੇ ਕੈਕਸਟਰਨ ਹਾਲ ਦੇ ਵਿੱਚ ਜਾ ਕੇ ਜਨਰਲ ਡਾਇਰ ਨੂੰ ਮਾਰ ਕੇ ਉਹ ਉਸ ਜਲ੍ਹਿਆਂ ਵਾਲੇ ਸਾਕੇ ਦਾ ਬਦਲਾ ਜਿਹੜਾ ਉਹ ਲਿਆ ਸੀਗਾ ਤੇ ਲੰਬੇ ਸਮੇਂ ਤੋਂ ਕੰਬੋਜ ਪਾਈਚਾਰੀ ਜੇ ਮੈਂ ਸਮਝਦਾ ਕਿਲੇ ਕੰਬੋਜ ਪਾਈਚਾਰਾ ਨਹੀਂ ਪੂਰਾ ਪੰਜਾਬ ਪੂਰਾ ਮੁਲਕ ਉਹਨਾਂ ਦਾ ਇਸ एहसान ਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ ਦੇਸ਼ ਦੀ ਆਜ਼ਾਦੀ ਲੈ ਕੇ ਦੇਣ ਦੇ ਲਈ ਉਹਨਾਂ ਦੇ ਆਪਾਂ ਦੇਣ ਹੈ ਜਿਹੜੀ ਉਹ ਦੇ ਨਹੀਂ ਦੇ ਸਕਦੇ ਹੈਗੇ ਕਿਉਂਕਿ ਸਰਦਾਰ ਉਧਮ ਸਿੰਘ ਜੀ ਸੁਨਾਮ ਦੇ ਜੰਮਪਲ ਸੀਗੇ ਸੋ ਇਸ ਲਈ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ 1993 94 ਤੋਂ ਸਟੇਟ ਲੈਵਲ ਦਾ ਫੰਕਸ਼ਨ ਹੈ ਜਿਹੜਾ ਜਦੋਂ ਮੇਰੇ ਫਾਦਰ ਸਾਹਿਬ ਐਮ ਐਲ ਏ ਮਿਨਿਸਟਰ ਹੋਇਆ ਕਰਦੇ ਸੀਗੇ ਉਸ ਸਮੇਂ ਉਹਨਾਂ ਨੇ ਸ਼ੁਰੂ ਕਰਾ ਦਿੱਤਾ ਸੀਗਾ ਪਰ ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਮੰਗਾਂ ਸੀਗੀਆਂ ਜਿਹੜੀਆਂ ਕਿ ਪੈਂਡਿੰਗ ਪਈਆਂ ਸੀਗੀਆਂ ਤੇ ਉਹਨਾਂ ਵਿੱਚੋਂ ਇੱਕ ਮੁੱਖ ਮੰਗ ਕਿਉਂਕਿ ਉਸ ਦਿਨ ਕੱਲੇ ਸੁਨਾਮ ਦੇ ਵਿੱਚ ਹੀ ਨਹੀਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲੱਗਦੇ ਨੇ ਖੂਨਦਾਨ ਕੈਂਪ ਲੱਗਦੇ ਨੇ ਅੱਖਾਂ ਦੇ ਕੈਂਪ ਲੱਗਦੇ ਨੇ ਸੋਸ਼ਲ ਸਮਾਜਿਕ ਐਕਟੀਵਿਟੀਜ਼ ਬਹੁਤ ਹੁੰਦੀਆਂ ਨੇ ਸੋ ਕੰਬੋਜਪਾਈ ਚਾਰੇ ਦੀ ਜੋ ਇੱਕ ਮੁੱਖ ਮੰਗ ਸੀਗੀ ਕਿ 31 ਜੁਲਾਈ ਨੂੰ ਛੁੱਟੀ ਹੋਣੀ ਚਾਹੀਦੀ ਹੈ ਗਸਟੇਡ ਛੁੱਟੀ ਹੋਣੀ ਚਾਹੀਦੀ ਹੈ ਅਸੀਂ ਉਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਔਰ ਅਸੀਂ ਸਾਰੇ ਸ਼੍ਰੀ ਅਰਵਿੰਦ ਕੇਜਰੀਵਾ ਜੀ ਨੂੰ ਇਨਵਾਈਟ ਕਰਨ ਵੀ ਗਏ ਸੀ ਔਰ ਉਹਨਾਂ ਨੂੰ ਬੇਨਤੀ ਵੀ ਕੀਤੀ ਸੀਗੀ ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 31 ਜੁਲਾਈ ਨੂੰ ਸ਼ਹੀਦ ਉਦਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਗਸਟੇਡ ਛੁੱਟੀ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਬੋਰਡਾਂ ਕਾਰਪੋਰੇਸ਼ਨਾਂ ਦੇ ਵਿੱਚ ਹੋਏਗੀ ਔਰ ਇਸ ਦੇ ਨਾਲ ਹੀ ਇੱਕ ਹੋਰ ਅਹਿਮ ਮੰਗਾਂ ਆ ਜੋ ਪੁਹਾਨੀਗੜ ਸੁਨਾਮ ਭੀਖੀ ਕੋਟਸ਼ਮੀਰ ਬੀਐਸਬੀ ਕੇ ਜੋ ਰੋਡ ਸੀ ਉਹ ਵੀ ਭਾਈਚਾਰੇ ਦੀ ਮੰਗ ਸੀ ਵੈਸੇ ਤਾਂ ਪਟਿਆਲੇ ਤੋਂ ਸੀ ਪਟਿਆਲੇ ਤੋਂ ਸੁਨਾਮ ਤੱਕ ਪਰ ਕਿਉਂਕਿ ਪਟਿਆਲਾ ਤੋਂ ਪੁਹਾਨੀਗੜ ਦਾ ਸਟ੍ਰੈਚ ਹੈ ਜਿਹੜਾ ਉਹ ਨੈਸ਼ਨਲ ਹਾਈਵੇ ਹੈ ਸੋ ਇਸ ਕਰਕੇ ਪੁਹਾਨੀਗੜ ਸੁਨਾਮ ਭੀਖੀ ਔਰ ਕੋਟਸ਼ਮੀਰ ਇਸ ਰੋਡ ਦਾ ਨਾਮ ਹੈ ਜਿਹੜਾ ਉਹ ਸ਼ਹੀਦ ਉਧਮ ਸਿੰਘ ਜੀ ਦੇ ਨਾਮ ਦੇ ਉੱਪਰ ਉਹ ਸਰਕਾਰ ਨੇ ਉਹਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ ਤੇ ਇਹਦਾ ਅਫੀਸ਼ੀਅਲ ਤੌਰ ਦੇ ਉੱਪਰ ਨਾਮਕਰਨ ਹੈ ਜਿਹੜਾ ਰੋਡ ਦਾ ਉਹ 31 ਜੁਲਾਈ ਨੂੰ ਪਰਸੋਂ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਉਹ ਕਰਨਗੇ ਤਾਂ ਕਿ ਉਹਨਾਂ ਮਹਾਨ ਸ਼ਹੀਦਾਂ ਦੇ ਵਿਰਸੇ ਨੂੰ ਆਪਾਂ ਅੱਗੇ ਲਿਜਾ ਸਕੀਏ ਔਰ ਉਹਨਾਂ ਦਾ ਸਦੀਆਂ ਤੱਕ ਉਹਨਾਂ ਦੇ ਨਾਮ ਤੇ ਮੈਂ ਸਮਝਦਾ ਕਿ ਉਹਨਾਂ ਦੀ ਇਛਾ ਤਾਂ ਯਾਦ ਰੱਖਣ ਆਉਣ ਵਾਲੀ ਪੀੜ੍ਹੀਆਂ ਸੋ ਇਹ ਦੋ ਅੱਜ ਅਨਾਉਂਸਮੈਂਟਸ ਸੀਗੀਆਂ ਔਰ ਇਹਦੇ ਨਾਲ ਨਾਲ ਇੱਕ ਜੋ ਮੈਂ ਨਾਲ ਹੀ ਮੈਂ ਬੇਨਤੀ ਕਰੂੰਗਾ ਕਿਉਂਕਿ ਕਈ ਵਾਰੀ ਇਹਦੇ ਉੱਪਰ ਰਾਜਨੀਤੀ ਵੀ ਹੋਈ ਆ ਸਾਡੇ ਖਾਸ ਤੌਰ ਤੇ ਸੁਨਾਮ ਔਰ ਮਾਲਵੇ ਦੇ ਇਲਾਕੇ ਦੇ ਵਿੱਚ ਜੋ ਪਟਿਆਲਾ ਤੋਂ ਭਵਾਨੀਗੜ ਦੀ ਰੋਡ ਦਾ ਨਾਮ ਉਹ ਵੀ ਸ਼ੀਤ ਉਦਨ ਸਿੰਘ ਜੀ ਦੇ ਨਾਮ ਦੇ ਉੱਪਰ ਰੱਖਿਆ ਜਾਵੇ ਇਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਕੇਂਦਰ ਸਰਕਾਰ ਨਾਲ ਮੈਟਰ ਜਿਹੜਾ ਉਹ ਟੇਕ ਅਪ ਕੀਤਾ ਹੈ ਲੈਟਰ ਵੀ ਜਾਰੀ ਹੋਈ ਹੈ ਔਰ ਕੇਸ ਵੀ ਬਣ ਕੇ ਜਿਹੜਾ ਉਹ ਜਾ ਚੁੱਕਿਆ ਸੋ ਉਹਦੀ ਮੰਗ ਵੀ ਅਸੀਂ ਕੇਂਦਰ ਸਰਕਾਰ ਵੱਲੋਂ ਕਰਦੇ ਆ ਕਿ ਪਟਿਆਲਾ ਟੂ ਪਵਾਨੀਗੜ ਰੋਡ ਦਾ ਨਾਮ ਵੀ ਉਸੇ ਉਦਨ ਸਿੰਘ ਦੇ ਨਾਂ ਤੇ ਰੱਖਿਆ ਜਾਵੇ ਸੋ ਅੱਜ ਦੇ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੀ ਦੱਸਣਾ ਸੀਗਾ ਔਰ ਖਾਸ ਤੌਰ ਤੇ ਉ체ਚੇ ਤੌਰ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੰਬੋਜ ਭਾਈਚਾਰੇ ਵੱਲੋਂ ਮੇਰੇ ਹਲਕੇ ਸੁਨਾਮ ਵੱਲੋਂ ਔਰ ਪੂਰੇ ਪੰਜਾਬ ਵੱਲੋਂ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਉਸ ਮਹਾਨ ਦੇਸ਼ ਦੇ सपूत ਦੀ ਯਾਦ ਦੇ ਵਿੱਚ ਇਹ ਦੋ ਅਹਿਮ ਫੈਸਲੇ ਨੇ ਜਿਹੜੇ ਉਹ ਲਏ ਨੇ ਔਰ ਪਰਸੋਂ 31 ਜੁਲਾਈ ਨੂੰ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਉਹ ਸਟੇਟ ਲੈਵਲ ਦੇ ਫੰਕਸ਼ਨ ਤੇ ਸੁਨਾਮ ਪਹੁੰਚ ਰਹੇ ਨੇ ਤੇ ਬਹੁਤ ਸਾਰੀਆਂ ਸਗਾਤਾਂ ਨੇ ਜਿਹੜੀ ਉਹ ਭਾਈਚਾਰੇ ਨੂੰ ਔਰ ਇਲਾਕੇ ਨੂੰ ਦੇਖ ਕੇ ਜਾਣਗੇ ਮੈਂ ਮੈਂ ਇਹ ਤਕਰੀਬਨ ਤਕਰੀਬਨ 15 ਲੱਖ ਦੇ ਕਰੀਬ ਜਦੋਂ ਤਾਂ ਕਿ ਜਿਹੜਾ ਵੀ ਉੱਥੋਂ ਲੰਘੇ ਉਹਨੂੰ ਪਤਾ ਲੱਗੇ ਸੁਨਾਮ ਦੀ ਧਰਤੀ ਤੇ ਕੀ ਕੁਰਬਾਨੀ ਕੀਤੀ ਗਈ 21 ਸਾਲਾਂ ਬਾਅਦ ਕੀ ਉਹਨਾਂ ਨੇ ਕੰਮ ਕੀਤਾ ਕਿੱਥੇ ਕਿੱਥੇ ਜਾ ਕੇ ਕੀ ਕੁਝ ਹੋਇਆ ਔਰ ਮੈਂ ਇੱਕ ਵਾਰੀ ਫੇਰ ਆਪਦੀ ਪਾਰਟੀ ਦਾ ਬਹੁਤ ਧੰਨਵਾਦ ਦਿਆਂ ਜਿਨ੍ਹਾਂ ਨੇ ਇਸ ਕੰਮ ਨੂੰ ਨੇਪਰੇ ਚਾੜਿਆ ਔਰ ਮੈਂ ਅਮਨ ਰੌੜਾਈ ਦਾ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਕੰਮ ਤੇ ਸਾਡਾ ਪੂਰਾ ਯੋਗਦਾਨ ਕਰਿਆ ਔਰ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਇਸ ਸਮੇਂ ਪਾਇਆ ਥੈਂਕ ਯੂ ਜੀ ਡਾਕਟਰ ਮਲਕੀ ਸਿੰਘ ਜੀ ਸਾਡੇ ਬੀਸੀ ਕਮਿਸ਼ਨ ਦੇ ਚੇਅਰਮੈਨ ਜੀ ਸਤਿ ਸ੍ਰੀ ਅਕਾਲ ਜੀ ਅੱਜ ਦੇ ਇਸ ਪੀਸੀ ਟਾਇ ਸਾਰੇ ਸਾਡੇ মিডিਆ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਖਾਸ ਕਰਕੇ ਧੰਨਵਾਦ ਸਾਡੇ ਪ੍ਰਧਾਨ ਜੀ ਸ਼੍ਰੀ ਅਮਨ ਅਰੋੜਾ ਜੀ ਦਾ ਜਿਨ੍ਹਾਂ ਨੇ ਅੱਜ ਇੱਥੇ ਜਿਹੜੀਆਂ ਸਾਡੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਸਰ ਮੁੱਖ ਮੰਤਰੀ ਪੰਜਾਬ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਸਾਡੇ ਭਾਈਚਾਰੇ ਨੂੰ ਦੋ ਸਗਾਤਾਂ ਦਿੱਤੀਆਂ ਲੰਬੇ ਸਮੇਂ ਤੋਂ ਜਿਹੜੀਆਂ ਇਹ ਮੰਗਾ ਸੀ ਜਿਹੜੀਆਂ ਸੜੀਆਂ ਲਟਕ ਰਹੀਆਂ ਸੀ ਉਹ ਪੂਰੀਆਂ ਕਰਵਾਈਆਂ ਉਹਦੇ ਲਈ ਸਾਡੇ ਦੋਨੋਂ ਮੁੱਖ ਮੰਤਰੀ ਸਾਹਿਬਾਨ ਤੇ ਸਾਡੇ ਪ੍ਰਧਾਨ ਜੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਸਾਡੀ ਕਮੋਜ ਕਮਿਊਨਿਟੀ ਤੇ ਖਾਸ ਕਰਕੇ ਕੋਈ ਮੈਂ ਮੰਨਦਾ ਕਿ ਸ਼ਹੀਦ ਕਿਸੇ ਇੱਕ ਖਿੱਤੇ ਦਾ ਨਹੀਂ ਹੁੰਦਾ ਕਿਸੇ ਇੱਕ ਕੌਮ ਦਾ ਨਹੀਂ ਹੁੰਦਾ ਸਾਡੇ ਪੰਜਾਬ ਸਾਡੇ ਹਿੰਦੁਸਤਾਨ ਨੂੰ ਮਾਣ ਹੈ ਨਾ ਸ਼ਹੀਦਾਂ ਤੇ ਤੇ ਉਹਨਾਂ ਦੇ ਉਹਨਾਂ ਦੀ ਯਾਦ ਵਿੱਚ ਇਹ ਸਾਡੀਆਂ ਜਿਹੜੀਆਂ ਦੋ ਤਿੰਨ ਡਿਮਾਂਡ ਸੀ ਬੜੇ ਲੰਬੇ ਸਮੇਂ ਤੋਂ ਲਟਕ ਰਹੀਆਂ ਸੀ ਉਹਨਾਂ ਨੂੰ ਪੂਰਾ ਕਰਵਾਉਣ ਵਿੱਚ ਸਾਡੇ ਪ੍ਰਧਾਨ ਜੀ ਸ਼੍ਰੀ ਅਮਨ ਰੋੜਾ ਜੀ ਦਾ ਜਿਹੜਾ ਅਹਿਮ ਯੋਗਦਾਨ ਰਿਹਾ ਇਹਨਾਂ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਜੀ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਬੇਨਤੀ ਕਰਕੇ ਤੇ ਇਹ ਸਾਡਾ ਜਿਹੜਾ ਕੰਮ ਕਰਵਾਇਆ ਉਹਦੇ ਲਈ ਫੇਰ ਦੁਬਾਰਾ ਬਹੁਤ ਬਹੁਤ ਧੰਨਵਾਦ